ਤੁਸੀਂ ਵੇਖ ਰਹੇ ਹੋ Fikarmand Media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨ ਜੀ ਓ। ਪਬਲਿਕ ਸੋਸ਼ਲ ਮੀਡੀਆ ਕਲੱਬ ਇਕਾਈ ਨਿਹਾਲ ਸਿੰਘ ਵਾਲਾ ਦਾ ਚੋਣ ਇਜਲਾਸ ਦਫ਼ਤਰ ਮਧੇਕੇ ਚੌਂਕ ਬਰਨਾਲਾ ਰੋਡ ਨਿਹਾਲ ਸਿੰਘ ਵਾਲਾ ਵਿਖੇ ਆਬਜ਼ਰਵਰ ਮਹਿੰਦਰਪਾਲ ਸਿੰਘ ਲੂੰਬਾ ਜੀ.ਡੀ.ਬੀ. ਨਿਊਜ਼ ਅਤੇ ਜਗਰਾਜ ਸਿੰਘ ਸੰਘਾ ਦੇਸ਼ ਪ੍ਰਦੇਸ਼ ਅਤੇ ਯੁੱਗ ਮਾਰਗ ਅਖ਼ਬਾਰ ਵਾਲਿਆਂ ਦੀ ਦੇਖ ਰੇਖ ਵਿੱਚ ਹੋਇਆ, ਜਿਸ ਵਿੱਚ ਸੋਸ਼ਲ ਮੀਡੀਆ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰੇ ਕੀਤੇ ਗਏ ਤੇ ਮਹਿੰਦਰਪਾਲ ਲੂੰਬਾ ਨੇ ਕਿਹਾ ਕਿ ਅੱਜ ਕੱਲ੍ਹ ਸਰਕਾਰਾਂ ਤੇ ਪ੍ਰਸ਼ਾਸਨ ਸੋਸ਼ਲ ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਸਾਡੀ ਕਲੱਬ ਦੇ ਮੈਂਬਰ ਬਣਨ ਵਾਲੇ ਕਰੀਏਟਰਾਂ, ਵਲੌਗਰਾਂ, ਨਿਊਜ਼ ਚੈਨਲਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਤਾਂ ਸਾਰੀ ਕਲੱਬ ਉਹਨਾਂ ਦੇ ਨਾਲ ਖੜ੍ਹੇਗੀ। ਅੱਗੇ ਡਿਜੀਟਲ ਮੀਡੀਆ ਕਲੱਬ ਦੇ ਪ੍ਰਧਾਨ ਗੁਰਚਰਨ ਸਿੰਘ ਰਾਜੂ ਐਨ ਜੀ ਓ ਪੱਤੋ ਨੇ ਪਿਛਲੀ ਯੂਨੀਅਨ ਨੂੰ ਭੰਗ ਕਰਕੇ ਅੱਗੇ ਨਵੇਂ ਕਲੱਬ ਦਾ ਗਠਨ ਕਰਨ ਦਾ ਐਲਾਨ ਕੀਤਾ। ਸੋ ਰਾਜੂ ਨੇ ਕਿਹਾ, ਅਸੀਂ ਤਨ ਮਨ ਨਾਲ ਸੱਚੀ ਖਬਰ ਪੇਸ਼ ਕਰਦੇ ਹਾਂ ਤੇ ਜੇ ਸਾਨੂੰ ਸੱਚੀ ਖਬਰ ਪੇਸ਼ ਕਰਨ ਲਈ ਸਰਕਾਰ ਜਾਂ ਪ੍ਰਸ਼ਾਸਨ ਦਬਾਏਗਾ, ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਸੋ ਸਾਡਾ ਪੇਸ਼ਾ ਹੈ ਲੋਕਾਂ ਦੇ ਸਾਹਮਣੇ ਸੱਚ ਰੱਖਣਾ ਤੇ ਅਸੀਂ ਸੱਚ ਰੱਖਦੇ ਰਹਾਂਗੇ। ਸੋ ਇਸ ਸਮੇਂ ਚੋਣ ਕਰਕੇ ਮਹਿੰਦਰਪਾਲ ਲੂੰਬਾ ਨੂੰ ਸਰਪ੍ਰਸਤ, ਹਰਭਜਨ ਸਿੰਘ ਧਾਲੀਵਾਲ ਪੇਜ ਆਪਣਾ ਪੰਜਾਬ ਅਤੇ ਹੱਕ ਸੱਚ ਦਾ ਪਹਿਰੇਦਾਰ ਅਖਬਾਰ ਨੂੰ ਚੇਅਰਮੈਨ, ਗੁਰਚਰਨ ਸਿੰਘ ਰਾਜੂ ਪੱਤੋ Fikarmand Media ਨੂੰ ਪ੍ਰਧਾਨ, ਬਲਕਰਨ ਸਿੰਘ ਨੀਟੂ ਮਾਲਵਾ ਵਿਜ਼ਨ ਨੂੰ ਜਨਰਲ ਸਕੱਤਰ, ਕੁਲਦੀਪ ਸਿੰਘ ਗੋਹਲ ਪੰਜਾਬ ਏਟੀ ਵਨ ਟੀਵੀ ਨੂੰ ਕੈਸ਼ੀਅਰ, ਕੁਲਦੀਪ ਸਿੰਘ ਗਾਜੀਆਣਾ ਪ੍ਰੈਸ ਸਕੱਤਰ ਚੌਵੀ ਅਤੇ ਹੱਕ ਸੱਚ ਦਾ ਪਹਿਰੇਦਾਰ ਅਖਬਾਰ ਨੂੰ ਪ੍ਰੈਸ ਸਕੱਤਰ ਤੇ ਮੀਡੀਆ ਸਲਾਹਕਾਰ, ਜਸਵਿੰਦਰ ਸਿੰਘ ਛਿੰਦਾ ਜੇ ਵਨ ਟੀਵੀ ਦਫ਼ਤਰ ਸਕੱਤਰ, ਅਮਨਦੀਪ ਸਿੰਘ ਧਾਲੀਵਾਲ ਪੇਜ ਵਾਲਿਆਂ ਨੂੰ ਜਥੇਬੰਦਕ ਸਕੱਤਰ, ਹਰਪਾਲ ਸਿੰਘ ਧਵਾਨ ਟੀਵੀ ਮੁੱਖ ਸਲਾਹਕਾਰ, ਜਗਤਾਰ ਸਿੰਘ ਹਿੰਮਤਪੁਰਾ ਸੰਦਲੀ ਸੁਪਨੇ ਵਾਲੇ ਸੀਨੀਅਰ ਮੀਤ ਪ੍ਰਧਾਨ, ਸੁਰਿੰਦਰ ਸਿੰਘ ਸੰਘੂ ਪੇਜ ਵਾਲੇ ਸਲਾਹਕਾਰ ਨਿਯੁਕਤ ਕੀਤੇ ਗਏ। ਇੱਥੇ ਇਹ ਵੀ ਦੱਸਣਾ ਬਣਦਾ ਕਿ ਇਕਾਈ ਧਰਮਕੋਟ ਦਾ ਇਜਲਾਸ ਅਤੇ ਚੋਣ ਪੰਜ ਅਕਤੂਬਰ ਨੂੰ ਤੈਅ ਕੀਤੀ ਗਈ। ਮੌਕੇ ਮਹਿੰਦਰਪਾਲ ਲੂੰਬਾ ਲੂੰਬਾ ਜਗਰਾਜ ਸਿੰਘ ਸੰਘਾ, ਕੁਲਦੀਪ ਸਿੰਘ ਆਜ਼ਾਦ ਪੰਜਾਬ ਉੱਨੀ ਸੌ ਸੰਤਾਲੀ ਪੇਜ ਅਤੇ ਚੈਨਲ, ਹਰਪਾਲ ਸਿੰਘ, ਕੁਲਵੀਰ ਸਿੰਘ ਗਾਜੀਆਣਾ, ਹਰਭਜਨ ਸਿੰਘ ਧਾਲੀਵਾਲ, ਗੁਰਚਰਨ ਸਿੰਘ ਰਾਜੂ ਪੱਤੋ ਐਨ ਜੀ ਓ, ਜਗਤਾਰ ਸਿੰਘ ਹਿੰਮਤਪੁਰਾ, ਸੋਨਾ ਰਾਏ ਸੋਨਾ ਟੀਵੀ ਵਾਲੇ, ਕੁਲਦੀਪ ਸਿੰਘ ਗੋਹਲ, ਜਸਵਿੰਦਰ ਸਿੰਘ ਛਿੰਦਾ, ਬਲਕਰਨ ਸਿੰਘ ਨੀਟੂ, ਸੁਰਿੰਦਰ ਸੰਘੂ, ਮਨਪ੍ਰੀਤ ਕੈਲੇ P S K T V, Amarjit Singh first Amandeep Singh Dhaliwal Bilaspur ਹਾਜ਼ਰ ਸਨ। Fikarmand Media ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ।
ਹਾਂਜੀ, ਅੱਜ public social media group club Nihal Singh Wala ਦੀ ਜਿਹੜੀ ਚੋਣ ਹੋਈ ਹੈ, ਮਧੇਕੇ ਚੌਂਕ ਨਿਹਾਲ ਸਿੰਘ ਵਾਲਾ ਦੇ ਵਿੱਚ ਜਿਹੜਾ ਇਹ ਚੋਣ ਇਜਲਾਸ ਹੋਇਆ ਹੈ, ਤੇ ਸਾਡੇ ਨਾਲ ਇਸ ਵੇਲੇ ਇਸ ਬਲਾਕ ਦੀ ਚੁਣੀ ਹੋਈ ਸਾਰੀ ਬਾਡੀ ਮੌਜੂਦ ਹੈ ਤੇ ਅਬਜ਼ਰਵਰ ਦੇ ਤੌਰ ਤੇ ਅੱਜ ਜਿਹੜਾ ਹੈਗਾ ਮੋਗੇ ਜ਼ਿਲ੍ਹੇ ਦੇ ਵਿੱਚੋਂ ਇੱਕ ਮੇਰੀ ਡਿਊਟੀ ਲੱਗੀ ਸੀਗੀ ਤੇ ਦੂਸਰੇ ਜਗਰਾਜ ਸਿੰਘ ਸੰਘਾ, ਜਿਹੜੇ ਕਿ ਸੀਨੀਅਰ ਪੱਤਰਕਾਰ ਨੇ ਪ੍ਰਿੰਟ ਮੀਡੀਆ ਤੋਂ। ਸੋ ਸਾਡੇ ਦੋਹਾਂ ਦੀ ਦੇਖ ਰੇਖ ਦੇ ਵਿੱਚ ਇਹ ਚੋਣ ਹੋਈ ਹੈ ਤੇ ਉਸ ਤੋਂ ਇਲਾਵਾ ਦਰਸ਼ਕ ਦੇ ਤੌਰ ਤੇ ਵੀ ਬਾਹਰਲੇ ਬਲਾਕਾਂ ਦੇ ਵਿੱਚੋਂ ਕਾਫੀ ਲੋਕ ਹੈ ਜਿਹੜੇ ਉਹ ਸ਼ਾਮਲ ਹੋਏ, ਜਿਨ੍ਹਾਂ ਦੇ ਵਿੱਚ ਕੁਲਦੀਪ ਅਰੋੜਾ ਜੀ ਸੋਨਾ ਟੀਵੀ ਤੋਂ, ਸੋਨਾ ਜੀ, ਸੋਨਾ ਰਾਏ ਜੀ, ਔਰ ਇਸ ਤੋਂ ਇਲਾਵਾ ਸਾਡੇ ਵੀਰ ਮਨਪ੍ਰੀਤ ਕੈਲਾ ਜੀ, ਇਹ ਵੀ ਸਾਡੇ ਦਰਮਿਆਨ ਧਰਮਕੋਟ ਤੋਂ ਜਿਹੜਾ ਉਚੇਚੇ ਤੌਰ ਤੇ ਪਹੁੰਚਿਆ।
ਸੁਰਿੰਦਰ ਸੰਧੂ।
ਗਿੱਲ ਧਰਮਕੋਟ, ਹਨਾ?
ਸੁਰਿੰਦਰ ਸੰਧੂ।
ਗਿੱਲ ਗਿੱਲ ਧਰਮਕੋਟੀ, ਹਾਂਜੀ। ਸੁਰਿੰਦਰ ਸੰਗੂ ਜੀ ਜੋ ਭੂਮਿੱਤਰਾ ਤੋਂ, ਉਹ ਵੀ ਸਾਡੇ ਦਰਮਿਆਨ ਇੱਥੇ ਉਚੇਚੇ ਤੌਰ ਤੇ ਪਹੁੰਚੇ ਆ। ਸੋ ਕਹਿਣ ਤੋਂ ਭਾਵ ਕੀ ਹੈ ਕਿ ਅੱਜ ਜਿਹੜਾ ਇਹ ਇਜਲਾਸ ਪੂਰੀ ਤਰ੍ਹਾਂ ਸਫਲ ਰਿਹਾ ਹੈ ਔਰ ਜਿੰਨਾ ਮਕਸਦ ਨੂੰ ਲੈ ਕੇ, ਜਿਸ ਮਕਸਦ ਨੂੰ ਲੈ ਕੇ ਇਹ ਕਲੱਬ ਜਿਹੜਾ ਬਣਾਇਆ ਗਿਆ, ਉਹ ਮਕਸਦ ਹੈ ਜਿਹੜਾ ਉਹ ਉਹਦੇ ਵਿੱਚ ਅਸੀਂ ਪੂਰੀ ਤਰ੍ਹਾਂ ਕਾਮਯਾਬ ਰਹੇ ਹਾਂ। ਸੋ ਨਵਾਂ ਸੰਵਿਧਾਨ ਬਣਾਇਆ ਗਿਆ, ਨਵੀਆਂ ਨਿਯਮ ਤੇ ਸ਼ਰਤਾਂ ਤੈਅ ਕੀਤੀਆਂ ਗਈਆਂ ਤੇ ਅੱਜ ਜਿਹੜਾ ਹੈਗਾ ਇੱਕ ਨਵੀਂ ਸ਼ੁਰੂਆਤ ਮੋਗੇ ਜ਼ਿਲ੍ਹੇ ਦੇ ਵਿੱਚ ਸੋਸ਼ਲ ਮੀਡੀਆ ਕਲੱਬ ਵੱਲੋਂ ਕੀਤੀ ਗਈ ਹੈ। ਸੋ ਇਸ ਸੰਸਥਾ ਦੇ ਮੈਂਬਰ ਬਣਨ ਲਈ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਹੋਣੇ ਜ਼ਰੂਰੀ ਹੋ, ਚਾਹੇ ਫੇਸਬੁੱਕ ਤੇ, YouTube ਤੇ ਜਾਂ ਕਿਸੇ ਵੀ ਹੋਰ ਸੋਸ਼ਲ ਮੀਡੀਆ ਐਪ ਤੇ ਤੁਸੀਂ ਐਕਟਿਵ ਹੋਏ ਹੈਗੇ ਹੋ ਤਾਂ ਤੁਸੀਂ ਇਸ ਕਲੱਬ ਦੇ ਮੈਂਬਰ ਬਣ ਸਕਦੇ ਹੋ। ਔਰ ਜਿਹੜਾ ਤੁਹਾਡਾ ਸਭ ਤੋਂ ਇਹਦੇ ਵਿੱਚ ਜ਼ਰੂਰੀ ਗੱਲ ਹੈਗੀ ਹੈ ਕਿ ਕੰਟੈਂਟ ਤੁਹਾਡਾ ਆਪਣਾ ਹੋਣਾ ਚਾਹੀਦਾ ਹੈ, ਤੁਸੀਂ ਕਿਸੇ ਦਾ ਕਾਪੀ ਕਰਕੇ ਨਹੀਂ ਕੰਟੈਂਟ ਚਲਾ ਸਕਦੇ ਔਰ ਮੋਨੇਟਾਈਜੇਸ਼ਨ ਪਾਲਿਸੀ ਹੈ ਜਿਹੜੀ ਉਹਦੇ ਅੰਡਰ ਤੁਸੀਂ ਉਹ ਤੁਹਾਨੂੰ ਫੋਲੋ ਕਰਨੀ ਪੈਣੀ ਹੈ। ਸੋ ਇਹਦੇ ਵਿੱਚ ਅਸੀਂ ਕਿਉਂਕਿ ਬੜੀਆਂ ਸਮੱਸਿਆਵਾਂ ਆ ਰਹੀਆਂ, ਚੈਨਲ ਬੰਦ ਕਰਵਾਏ ਜਾ ਰਹੇ ਆ ਔਰ ਜਿਹੜਾ ਪਰਚੇ ਦਰਜ ਕੀਤੇ ਜਾ ਰਹੇ ਆ ਨਜਾਇਜ਼ ਨਜਾਇਜ਼, ਉਹਨਾਂ ਸਮੱਸਿਆਵਾਂ ਨੂੰ ਐਡਰੈਸ ਕਰਨ ਵਾਸਤੇ ਇਹ ਸੰਸਥਾ ਦਾ ਜਿਹੜਾ ਗਠਨ ਕੀਤਾ ਗਿਆ। ਸੋ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੂੰਗਾ ਸਾਡੇ ਬਲਾਕ ਨਿਹਾਲ ਸਿੰਘ ਵਾਲਾ ਦੀ ਨਵੀਂ ਚੁਣੀ ਹੋਈ ਕਮੇਟੀ ਨੂੰ, ਜਿਹਦੇ ਵਿੱਚ ਪ੍ਰਧਾਨ ਚੁਣੇ ਗਏ ਨੇ ਗੁਰਚਰਨ ਸਿੰਘ ਜੀ ਰਾਜੂ ਪੱਤੋ, ਸੋ ਜਨਰਲ ਸਕੱਤਰ ਨੇ ਬਲਕਰਨ ਸਿੰਘ ਜੀ ਨੀਟੂ ਲੋਹਾਰਾ ਸਾਡੇ ਦਰਮਿਆਨ ਖੜੇ ਨੇ, ਕੈਸ਼ੀਅਰ ਨੇ ਕੁਲਦੀਪ ਸਿੰਘ ਜੀ, ਇਹ ਵੀ ਸਾਡੇ ਦਰਮਿਆਨ ਖੜੇ ਨੇ, ਪ੍ਰੈਸ ਸਕੱਤਰ ਆ ਕੁਲਵੀਰ ਸਿੰਘ ਗਾਜੀਆਣਾ ਜੀ, ਉਹ ਸਿਰੇ ਤੇ ਖੜੇ ਆ ਜੀ, ਤੇ ਦਫ਼ਤਰ ਸਕੱਤਰ ਜਸਵਿੰਦਰ ਸਿੰਘ ਸ਼ਿੰਦਾ ਜੀ, ਜਿਨ੍ਹਾਂ ਦੇ ਦਫ਼ਤਰ ਦੇ ਵਿੱਚ ਅੱਜ ਇਹ ਚੋਣ ਇਜਲਾਸ ਹੋਇਆ। ਸੋ ਪਿਛਲੀਆਂ ਮੀਟਿੰਗਾਂ ਵੀ ਇਹਨਾਂ ਇੱਥੇ ਹੀ ਹੋਈਆਂ, ਸੋ ਇਹਨਾਂ ਦਾ ਬਹੁਤ ਧੰਨਵਾਦ ਵੀ ਹੈ ਤੇ ਯੋਗਦਾਨ ਵੀ ਹੈ। ਜਥੇਬੰਦਕ ਸਕੱਤਰ ਅਮਨਦੀਪ ਸਿੰਘ ਧਾਲੀਵਾਲ ਬਿਲਾਸਪੁਰ ਤੋਂ, ਜਿਹੜੇ ਕਿ ਬਲੌਗਰ ਨੇ, ਬਹੁਤ ਮਸ਼ਹੂਰ ਹੈ, ਸੋ ਉਹ ਵੀ ਸਾਡੇ ਦਰਮਿਆਨ ਹਾਜ਼ਰ ਨੇ। ਮੁੱਖ ਸਲਾਹਕਾਰ ਸਰਦਾਰ ਹਰਪਾਲ ਸਿੰਘ ਜੀ ਧੀਮਾਨ ਟੀਵੀ ਵਾਲੇ, ਉਹ ਵੀ ਸਾਡੇ ਦਰਮਿਆਨ ਖੜੇ ਆ ਜੀ।
ਸੀਨੀਅਰ ਮੀਤ ਪ੍ਰਧਾਨ ਜਗਤਾਰ ਸਿੰਘ ਹਿੰਮਤਪੁਰਾ ਜੀ, ਸੋ ਉਹ ਵੀ ਸਾਡੇ ਦਰਮਿਆਨ ਖੜੇ ਆ। ਸੋ ਮੈਂ ਇਸ ਸਾਰੀ ਹੋਈ ਚੁਣੀ ਹੋਈ ਟੀਮ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਮੈਨੂੰ ਇਹਨਾਂ ਵੱਲੋਂ ਇਸ ਸੰਸਥਾ ਦਾ ਜਿਹੜਾ ਸਰਪ੍ਰਸਤ ਨਿਯੁਕਤ ਕੀਤਾ ਗਿਆ, ਕਿਉਂਕਿ ਤਿੰਨ ਜਿਹੜੇ ਆਨਰੇਰੀ ਅਹੁਦੇ ਹੈ ਉਹਨਾਂ ਵਿੱਚੋਂ ਮੈਨੂੰ ਸਰਪ੍ਰਸਤ ਔਰ ਚੇਅਰਮੈਨ ਸਰਦਾਰ ਹਰਭਜਨ ਸਿੰਘ ਜੀ, ਅਹ ਕਿੱਧਰ ਖੜੇ, ਉਧਰ ਕਰ ਹਰਭਜਨ ਸਿੰਘ ਜੀ ਜੋ ਕਿ ਪ੍ਰਿੰਟ ਮੀਡੀਆ ਤੋਂ ਨੇ, ਇਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ। ਸੋ ਇਸ ਤੋਂ ਇਲਾਵਾ ਸਾਡੇ ਮੁੱਖ ਸਲਾਹਕਾਰ ਚੁਣੇ ਗਏ ਨੇ
ਪਾਲ ਸਿੰਘ
ਹਾਂ ਜੀ, ਹਰਪਾਲ ਸਿੰਘ ਜੀ, ਮੈਂ ਇਹਦੇ ਬਾਰੇ ਬੋਲ ਚੁੱਕਿਆ, ਮੁੱਖ ਸਲਾਹਕਾਰ ਹਰਪਾਲ ਸਿੰਘ ਜੀ ਜੋ ਕਿ ਧੀਮਾਨ ਟੀਵੀ ਤੋਂ। ਸੋ ਇਹ ਤਿੰਨ ਆਨਰੇਰੀ ਅਹੁਦੇ ਜਿਹੜੇ ਰੱਖੇ ਗਏ ਆ। ਇਸ ਤੋਂ ਇਲਾਵਾ ਵੀ ਤਿੰਨ ਅਹੁਦੇ ਜਿਹੜੇ ਹੈਗੇ ਆ ਹੋਰ ਨੇ ਜਿਨ੍ਹਾਂ ਦੇ ਉੱਤੇ ਇਹ ਕਮੇਟੀ ਹੈ ਜਿਹੜੀ ਖੁਦ ਫੈਸਲਾ ਕਰਕੇ ਅਹੁਦੇਦਾਰ ਨਿਯੁਕਤ ਕਰੂਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਇਹ ਸੰਸਥਾ ਵੱਲੋਂ ਆਪਣਾ ਸੰਵਿਧਾਨ, ਨਿਯਮ, ਸ਼ਰਤਾਂ ਜੋ ਪਹਿਲੀ ਮੀਟਿੰਗ ਕੀਤੀ ਜਾਊਗੀ ਉਹਦੇ ਵਿੱਚ ਉਹ ਸਾਰੇ ਜਾਰੀ ਕੀਤੇ ਜਾਣਗੇ। ਮੈਂਬਰਸ਼ਿਪ ਫਾਰਮ ਵੀ ਜਾਰੀ ਜਾਰੀ ਕੀਤੇ ਜਾਣਗੇ, ਆਨਲਾਈਨ ਹੀ ਉਹ ਫਾਰਮ ਹੋਣਗੇ। ਸੋ ਜਿਹੜਾ ਵੀ ਇਹ ਸੰਸਥਾ ਦਾ ਮੈਂਬਰ ਬਣਨਾ ਚਾਹੁੰਦਾ ਹੈ, ਸੋ ਇਹ ਸੰਸਥਾ ਦੇ ਪ੍ਰਧਾਨ ਗੁਰਚਰਨ ਸਿੰਘ ਰਾਜੂ ਪੱਤੋ ਜਾਂ ਇਸ ਟੀਮ ਦੇ ਕਿਸੇ ਵੀ ਮੈਂਬਰ ਦੇ ਨਾਲ ਤਾਲਮੇਲ ਕਰਕੇ ਉਹਨਾਂ ਤੋਂ ਫਾਰਮ WhatsApp ਤੇ ਮੰਗਵਾ ਸਕਦਾ ਹੈ ਤੇ WhatsApp ਤੇ ਭਰ ਕੇ ਉਹਨੂੰ ਭੇਜਣਾ ਵਾਪਸ।
ਰਾਜੂ ਦਾ ਨੰਬਰ ਦੇ ਦਿਓ।
ਹਾਂਜੀ, ਰਾਜੂ ਜੀ ਦਾ ਮੈਂ ਬੇਨਤੀ ਕਰੂੰਗਾ ਵੀ ਇੱਕ ਨੰਬਰ ਜਿਹੜਾ ਤੁਸੀਂ ਪ੍ਰਧਾਨ ਜੀ ਬੋਲ ਦਿਓ ਆਪਦਾ।
ਅਠਾਨਵੇਂ ਪੰਜ ਤਰਵੰਜਾ ਛੱਬੀ ਪੰਜ ਛਿਹੱਤਰ।
ਅਠਾਨਵੇਂ ਪੰਜ ਤਰਵੰਜਾ ਛੱਬੀ ਪੰਜ ਛਿਹੱਤਰ। ਸੋ ਇਹ ਇਹਨਾਂ ਦਾ ਜਿਹੜਾ ਹੈਗਾ ਫੋਨ ਨੰਬਰ ਹੈਗਾ। ਸੋ ਅਗਲਾ ਜਿਹੜਾ ਪ੍ਰੋਗਰਾਮ ਹੈਗਾ ਹੁਣ, ਕਿਉਂਕਿ ਜਿਸ ਤਰ੍ਹਾਂ ਅਸੀਂ ਐਲਾਨ ਕੀਤਾ ਸੀਗਾ ਕਿ ਸਾਰੇ ਬਲਾਕਾਂ ਦੇ ਵਿੱਚ ਅਸੀਂ ਜਿਹੜੀਆਂ ਚੋਣਾਂ ਕਰਾਉਣ ਤੋਂ ਬਾਅਦ ਫਿਰ ਜ਼ਿਲ੍ਹੇ ਦੀ ਚੋਣ ਹੈ ਜਿਹੜੀ ਉਹ ਕਰਵਾਈ ਜਾਊਗੀ। ਸੋ ਅਗਲਾ ਬਲਾਕ ਜਿਹੜਾ ਧਰਮਕੋਟ, ਧਰਮਕੋਟ ਦੇ ਵਿੱਚ ਜਿਹੜਾ ਹੈਗਾ ਪੰਜ ਅਕਤੂਬਰ ਨੂੰ ਜਿਹੜੀ ਇਹ ਚੋਣ ਕਰਵਾਈ ਜਾਣੀ ਹੈ। ਸੋ ਉਹਦੇ ਲਈ ਬੇਨਤੀ ਹੈ ਕਿ ਜਿਹੜੇ ਵੀ ਧਰਮਕੋਟ ਦੇ ਵਿੱਚ ਇਸ ਸੰਸਥਾ ਦੇ ਮੈਂਬਰ ਬਣਨਾ ਚਾਹੁੰਦੇ ਆ, ਸੋ ਉਹ ਸਾਡੇ ਕੁਲਦੀਪ ਸਿੰਘ ਅਰੋੜਾ ਜੀ ਜਾਂ ਸੋਨਾ ਟੀ ਸੋਨਾ ਰਾਏ ਜੀ ਜਾਂ ਆਪਣਾ ਕਿਸੇ ਵੀ ਮੈਂਬਰ ਜਿਹੜੇ ਇੱਥੇ ਹਾਜ਼ਰ ਨੇ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ, ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ। ਸੋ ਇੱਕ ਵਾਰ ਫੇਰ ਮੈਂ ਨਵੀਂ ਚੁਣੀ ਹੋਈ ਟੀਮ ਨੂੰ ਵਧਾਈ ਦਿੰਦਾ। ਉਸ ਤੋਂ ਬਾਅਦ ਬਾਘੇ ਪੁਰਾਣੇ ਦਾ ਪ੍ਰੋਗਰਾਮ ਹੈ ਜਿਹੜਾ ਉਹ ਵੀ ਦਿਆਂਗੇ ਬਹੁਤ ਜਲਦੀ, ਤੇ ਨਵੀਂ ਟੀਮ ਨੂੰ ਮੈਂ ਵਧਾਈ ਦਿੰਦਾ ਹੋਇਆ ਇੱਕ ਵਾਰ ਫੇਰ ਇਸ ਗੱਲਬਾਤ ਦੀ ਸਮਾਪਤੀ ਕਰੂੰਗਾ। ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਮੈਂ ਬੇਨਤੀ ਕਰੂੰਗਾ ਸਾਡੇ ਨਵੇਂ ਚੁਣੇ ਗਏ ਪ੍ਰਧਾਨ ਗੁਰਚਰਨ ਸਿੰਘ ਜੀ ਰਾਜੂ ਪੱਤੋ, ਉਹ ਆਪਣੇ ਵੱਲੋਂ ਆਪਣੀ ਨਵੀਂ ਚੁਣੀ ਗਈ ਟੀਮ ਵੱਲੋਂ ਕੀ ਸਾਨੂੰ ਵਿਸ਼ਵਾਸ ਦਿਵਾਉਂਦੇ ਆ, ਬੇਨਤੀ ਕਰੂੰਗਾ ਕਿ ਉਹ ਵਿਸ਼ਵਾਸ ਜ਼ਰੂਰ ਦਿਵਾਉਣ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸ਼ਹੀਦਾਂ ਤੇ ਸ਼ਹਾਦਤਾਂ ਦੇ ਕੇ ਪ੍ਰਾਪਤ ਕੀਤਾ ਹੋਇਆ ਬੁਲੰਦ ਨਾਰਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੀ ਪਬਲਿਕ ਮੀਡੀਆ ਕਲੱਬ ਨਿਹਾਲ ਸਿੰਘ ਵਾਲਾ ਦਾ ਜਿਹੜਾ ਗਠਨ ਹੋਇਆ, ਸੋ ਉਸ ਦੇ ਵਿੱਚ ਜਿੰਨੇ ਵੀ ਯੂਟਿਊਬਰ ਜਾਂ ਫੇਸਬੁੱਕ ਚਲਾਉਣ ਵਾਲਾ ਭਾਈਚਾਰਾ ਪਹੁੰਚਿਆ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਗੁਰਚਰਨ ਸਿੰਘ ਰਾਜੂ ਪੱਤੋ ਹੀਰਾ ਸਿੰਘ ਵੱਲੋਂ ਦਿਲ ਦੀਆਂ ਗਹਿਰਾਈਆਂ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਹੜਾ ਕਿ ਇਸ ਸਾਡੀ ਸੰਸਥਾ ਦੇ ਮੀਟਿੰਗ ਦੇ ਵਿੱਚ ਆ ਕੇ ਇਸ ਨੂੰ ਚਾਰ ਚੰਨ ਲਾਏ ਹੈ, ਤੇ ਮੈਂ ਬਹੁਤ ਬਹੁਤ ਨਾਲ ਧੰਨਵਾਦ ਕਰਦਾ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੈ। ਸੋ ਸਮੁੱਚੇ ਮੀਡੀਆ ਭਾਈਚਾਰੇ ਦਾ ਜਿੰਨੇ ਵੀ ਤੁਸੀਂ ਪਹੁੰਚੇ ਹੋ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸੋ ਜਿਹੜੀ ਅੱਜ ਦੀ ਸਾਡੀ ਮੀਟਿੰਗ ਹੈ ਪਬਲਿਕ ਮੀਡੀਆ ਨਿਹਾਲ ਸਿੰਘ ਵਾਲਾ ਦੀ ਜਿਹੜੀ ਮੀਟਿੰਗ ਹੋਈ ਹੈ, ਤੇ ਮੇਰੇ ਵੱਲੋਂ ਜਾਣੀ ਕਿ ਸਮੁੱਚੀ ਮੇਰੀ ਟੀਮ ਨੂੰ ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਢਾਈ ਸਾਲ ਤੋਂ ਮੈਨੂੰ ਪੂਰਨ ਸਮਰਥਨ ਦਿੱਤਾ ਤੇ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ। ਸੋ ਜਿਹੜੀ ਅਗਲੀ ਰੂਪਰੇਖਾ ਜਿਹੜੀ ਜਿਵੇਂ ਪ੍ਰਧਾਨ ਸਾਹਿਬ ਸਾਡੇ ਸਰਪ੍ਰਸਤ ਜੀ ਨੇ ਦੱਸੀ ਹੈ, ਪੰਜ ਅਕਤੂਬਰ ਨੂੰ ਧਰਮਕੋਟ ਵਿਖੇ ਇਸ ਪਬਲਿਕ ਮੀਡੀਆ ਕਲੱਬ ਦਾ ਜਿਹੜਾ ਗਠਨ ਕੀਤਾ ਜਾਊਗਾ। ਸੋ ਸਾਡੇ ਦਰਮਿਆਨ ਧਰਮਕੋਟ ਤੋਂ ਹੀ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜ ਸੱਤ ਨਿਊਜ਼ ਚੈਨਲਾਂ ਵਾਲੇ ਪਹੁੰਚੇ ਆ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਸੋ ਮੈਨੂੰ ਇਹਨਾਂ ਨੇ ਜਿਹੜੀ ਵੀ ਜ਼ਿੰਮੇਵਾਰੀ ਸੌਂਪੀ ਹੈ, ਮੇਰੇ ਤੇ ਵਿਸ਼ਵਾਸ ਕੀਤਾ, ਸੋ ਮੈਂ ਆਪ ਜੀ ਨੂੰ ਪੂਰਨ ਵਿਸ਼ਵਾਸ ਕਰ ਦਿਵਾਉਣਾ ਕਿ ਇਸ ਪਬਲਿਕ ਕਲੱਬ ਮੀਡੀਆ ਨੂੰ ਮੈਂ ਪੂਰਨ ਤੁਹਾਡੇ ਸਹਿਯੋਗ ਦੇ ਨਾਲ ਬੁਲੰਦੀਆਂ ਤੇ ਲਿਜਾਵਾਂਗਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।